ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ ਆਪਣੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ। ਅੱਜ ਲੈ ਕੇ ਆਏ ਆ ਜੀ ਮਾਰਵਾੜੀ ਘੋੜੀ, ਬਹੁਤ ਹੀ ਸ਼ੌਕੀਨ ਤੇ ਬਹੁਤ ਹੀ ਸੋਹਣੀ ਸੁਨੱਖੀ ਘੋੜੀ। ਆਜੋ ਕਰਦੇ ਹਾਂ ਜੀ ਘੋੜੀ ਦੀ ਡਿਟੇਲ ਬਾਰੇ ਗੱਲ। ਘੋੜੀ ਦੀ ਉਮਰ 4.5 ਤੋਂ 5 ਸਾਲ ਹੈ ਜੀ। ਹਾਈਟ ਆ ਜਿਹੜੀ ਘੋੜੀ ਦੀ, ਉਹ 59 ਇੰਚ ਹੈ ਜੀ। 20-25 ਦਿਨ ਹੋ ਗਏ ਆ ਜੀ ਘੋੜੀ ਮੇਟ ਕਰਵਾਈ ਨੂੰ। ਬਾਕੀ ਜਿਹੜੇ ਵੀਰ ਨਾਲ ਸੌਦਾ ਬਣਦਾ ਹੈ, ਉਹ ਆਪਦੀ ਚੈੱਕ ਪਾਸ ਕਰਵਾ ਕੇ ਲਿਜਾ ਸਕਦਾ ਹੈ ਜੀ। ਘੋੜੀ ਬਿਲਕੁਲ ਸਾਊ ਸੀਲ ਆ ਜੀ, ਸਵਾਰੀ ਦੀ ਬਿਲਕੁਲ ਪਾਸ ਆ, ਚਾਲ ਚੂਲ ਬਹੁਤ ਸੋਹਣੀ ਚੱਲਦੀ ਆ। ਅੱਗੇ ਵੀਡੀਓ ਵੀ ਆਊਗੀ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਘੋੜੀ 'ਚ ਬਹੁਤ ਸੋਹਣੀ ਚਾਲ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਸੁੰਬਾਂ ਸੰਬਾਂ ਦੀ ਬਹੁਤ ਮਜ਼ਬੂਤ ਆ ਜੀ। ਬਾਕੀ ਵੀਰ ਹੋਣਾਂ ਨੇ ਮੁੱਲ ਜਿਹੜਾ ਉਹ ਬਹੁਤ ਜਾਇਜ਼ ਕੀਤਾ ਆ। ਮੁੱਲ ਘੋੜੀ ਦਾ ਲੱਖੋਂ ਥੱਲੇ ਆ ਜੀ, ਹਜ਼ਾਰਾਂ ਦੇ ਵਿੱਚ ਹੀ ਘੋੜੀ ਤੁਹਾਨੂੰ ਬਣ ਜੂਗੀ। ਘੋੜੀ ਖਰੀਦਣ ਲਈ ਦਿੱਤੇ ਗਏ ਨੰਬਰ ਤੇ ਬੇਝਿਜਕ ਹੋ ਕੇ ਤੁਸੀਂ ਸੰਪਰਕ ਕਰ ਸਕਦੇ ਹੋ ਬਈ। ਵੀਰਾਂ ਨਾਲ ਕਰੋ ਗੱਲਬਾਤ ਘੋੜੀ ਖਰੀਦਣ ਵਾਸਤੇ। ਤੇ ਬਾਕੀ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ। ਹੋਰ ਇਦਾਂ ਦੀਆਂ ਵੀਡੀਓ ਦੇਖਣ ਲਈ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਬਾਕੀ ਜੇ ਕਿਸੇ ਵੀਰ ਨੇ ਐਡ ਕਰਵਾਉਣੀ ਹੈ ਜੀ ਆਪਣੇ ਜਾਨਵਰ ਦੀ, ਤੇ ਆ ਜਿਹੜਾ ਉੱਪਰ ਨੰਬਰ ਚੱਲ ਰਿਹਾ ਜੀ ਸਕਰੀਨ ਤੇ, ਇਹਦੇ ਉੱਤੇ ਕੁਝ ਵੀਡੀਓ ਤੇ ਫੋਟੋਜ਼ ਤੇ ਡਿਟੇਲ ਲਿਖ ਕੇ ਸੈਂਡ ਕਰ ਸਕਦੇ ਹੋ ਜੀ। ਬਿਲਕੁਲ ਫ੍ਰੀ ਦੇ ਵਿੱਚ ਜਿਹੜੀ ਆਪਾਂ ਉਹ ਵੀਡੀਓ ਕਰਾਂਗੇ। ਬਹੁਤ ਬਹੁਤ ਧੰਨਵਾਦ।